ਔਜ਼ੁਬਿਲਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਲਿল্ਲਾਹਿ, ਅੱਲਾਹ ਤਾਲਾ ਦੇ ਵਾਸਤੇ, ਮਾ ਫਿਸ ਸਮਾਵਾਤੀ, ਜੋ ਕੁਛ ਅਸਮਾਨਾਂ ਦੇ ਵਿੱਚ ਹੈ, ਵ ਮਾ ਫਿਲ ਅਰਜ਼ੀ, ਔਰ ਜੋ ਕੁਛ ਜ਼ਮੀਨ ਦੇ ਵਿੱਚ ਹੈ। ਯਾਨੀ ਹਰ ਇੱਕ ਚੀਜ਼ ਜੋ ਕੁਛ ਅਸਮਾਨ ਦੇ ਵਿੱਚ ਔਰ ਜ਼ਮੀਨ ਦੇ ਵਿੱਚ, ਉਹ ਅੱਲਾਹ ਸੁਬਹਾਨਾ ਤਾਲਾ ਦੇ ਵਾਸਤੇ ਵੇ। ਵਾ ਇਨ ਤੁਬਦੂ, ਔਰ ਜੋ ਕੁਛ ਤੁਸੀਂ ਜ਼ਾਹਿਰ ਕਰਦੇ ਹੋ, ਮਾ ਫੀ ਅਨਫੁਸਿਕੁਮ, ਜੋ ਕੁਛ ਤੁਹਾਡੇ ਦਿਲਾਂ ਦੇ ਵਿੱਚ ਹੈ, ਔ ਤੁਖਫੂਹੂ, ਜਾਂ ਤੁਸੀਂ ਉਹਨੂੰ ਛੁਪਾਉਂਦੇ ਹੋ, ਯੁਹਾਸਿਬਕੁਮ, ਉਹਦਾ ਮੁਹਾ ਮੁਹਾਸਬਾ ਕਰਨ ਦੇ ਅੱਲਾਹ ਤਾਲਾ ਉਹਦਾ ਹਿਸਾਬ ਲੈਂਦੇ, ਬਿਹਿੱਲਾਹੁ, ਉਹ ਅੱਲਾਹ ਤਾਲਾ ਅੱਲਾਹ ਤਾਲਾ ਜਿਹੜੇ ਨੇ ਜੋ ਕੁਛ ਤੁਸੀਂ ਆਪਣੇ ਦਿਲਾਂ ਦੇ ਵਿੱਚ ਛੁਪਾਉਂਦੇ ਹੋ, ਜੋ ਜ਼ਾਹਿਰ ਕਰਦੇ ਹੋ, ਉਹਨੂੰ ਅੱਲਾਹ ਸੁਬਹਾਨਾ ਤਾਲਾ ਨੂੰ ਉਹਦਾ ਪਤਾ ਹੈ, ਉਹਨੂੰ ਤੁਹਾਡੀਆਂ ਨੀਅਤਾਂ ਦਾ ਪਤਾ ਹੈ ਤੇ ਉਹਨੂੰ ਤੁਹਾਡੇ ਅਮਲਾਂ ਦਾ ਵੀ ਪਤਾ ਹੈ। ਤੇ ਅੱਲਾਹ ਤਾਲਾ ਜਿਹੜੇ ਨੇ ਉਹਨਾਂ ਦੇ ਮੁਤਾਬਿਕ, ਸਾਡੀ ਨੀਅਤਾਂ ਦੇ ਮੁਤਾਬਿਕ ਸਾਡੇ ਅਮਲਾਂ ਦਾ ਸਾਡੇ ਕੋਲੋਂ ਹਿਸਾਬ ਕਿਤਾਬ ਲੈਂਦੇ। ਫਯਗਫਿਰੂ ਲਿਮਨ ਯਸ਼ਾਉ, ਤੇ ਅੱਲਾਹ ਤਾਲਾ ਜਿਹਨੂੰ ਚਾਹੁੰਦੇ ਬਖਸ਼ ਦੇਂਦੇ, ਵਯੁਅਜ਼ਿਬੁ, ਅਜ਼ਾਬ ਦੇਂਦੇ, ਮਨ ਯਸ਼ਾਉ, ਜਿਹਨੂੰ ਚਾਹੁੰਦੇ। ਯਾਨੀ ਅੱਲਾਹ ਤਾਲਾ ਜਿਹੜੇ ਨੇ ਉਹ ਕਾਦਰ ਮੁਤਲਕ ਨੇ, ਉਹਨਾਂ ਨੂੰ ਇਖਤਿਆਰ ਹੈ ਕਿ ਜੋ ਚਾਹਣ ਕਰ ਸਕਦੇ ਨੇ, ਜਿਹਨੂੰ ਚਾਹਣ ਬਖਸ਼ ਦੇਣ ਔਰ ਜਿਹਨੂੰ ਚਾਹਣ ਅਜ਼ਾਬ ਦੇ ਸਕਦੇ ਨੇ। ਵੱਲਾਹੁ, ਅੱਲਾਹ ਤਾਲਾ, ਅਲਾ ਕੁੱਲੀ ਸ਼ੈਇਨ ਕਦੀਰ, ਹਰ ਇੱਕ ਚੀਜ਼ ਦੇ ਉੱਤੇ ਜਿਹੜੇ ਨੇ ਕੁਦਰਤ ਰੱਖਣੇ ਵਾਲੇ ਨੇ। ਆਮਨ ਰਸੂਲ, ਈਮਾਨ ਲਿਆਏ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਬਿਮਾ, ਜੋ, ਉਨਜ਼ਿਲ ਅਲੈਹਿ, ਜੋ ਕੁਛ ਉਹਨਾਂ ਦੇ ਉੱਤੇ ਨਾਜ਼ਲ ਕੀਤਾ ਗਿਆ, ਮਿਨ ਰੱਬਿਹੀ, ਉਹਨਾਂ ਦੇ ਰੱਬ ਦੀ ਤਰਫੋਂ, ਵਲ ਮੋਮਿਨੂਨਾ, ਔਰ ਈਮਾਨ ਵਾਲੇ। ਯਾਨੀ ਮੋਮਨ ਔਰ ਈਮਾਨ ਵਾਲੇ ਉਹ ਵੀ ਉਸੇ ਚੀਜ਼ ਦੇ ਉੱਤੇ ਈਮਾਨ ਲਿਆਉਂਦੇ ਨੇ ਜਿਹਦੇ ਉੱਤੇ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਈਮਾਨ ਲਿਆਏ, ਜੋ ਉਹਨਾਂ ਦੇ ਰੱਬ ਦੀ ਤਰਫੋਂ ਉਹਨਾਂ ਨੂੰ ਨਾਜ਼ਲ ਕੀਤਾ ਗਿਆ ਉਹਨਾਂ ਦੇ ਉੱਤੇ। ਕੁੱਲੁਨ, ਸਾਰੇ, ਆਮਨਾ, ਈਮਾਨ ਲਿਆਏ, ਬਿੱਲਾਹਿ, ਅੱਲਾਹ ਤਾਲਾ ਦੇ ਉੱਤੇ, ਵਲ ਮਲਾਇਕਤੀ, ਫਰਿਸ਼ਤਿਆਂ ਦੇ ਉੱਤੇ, ਵ ਕੁਤੁਬਿਹੀ, ਕਿਤਾਬਾਂ ਦੇ ਉੱਤੇ, ਵ ਰੁਸੁਲਿਹੀ, ਔਰ ਰਸੂਲਾਂ ਦੇ ਉੱਤੇ। ਲਾ ਨੁਫਰਰਿਕੁ ਬੈਨਾ ਅਹਦਿਨ, ਉਹ ਕੋਈ ਤਫਰੀਕ ਨਹੀਂ ਕਰਦੇ, ਕੋਈ ਜੁਦਾਈ ਨਹੀਂ ਡਾਲਦੇ, ਅਹਦਿਨ, ਕਿਸੇ ਇੱਕ ਦੇ ਦਰਮਿਆਨ, ਮਿਨ ਰੁਸੁਲਿਹੀ, ਆਪਣੇ ਰਸੂਲਾਂ ਦੇ ਵਿੱਚੋਂ। ਵਕਾਲੂ, ਔਰ ਆਖਦੇ ਨੇ, ਸਮੀਨਾ, ਅਸੀਂ ਸੁਣਿਆ, ਵਾਤਾਨਾ, ਅਸੀਂ ਫਰਮਾਬਰਦਾਰੀ ਕੀਤੀ। ਯਾਨੀ ਉਹ ਆਖਦੇ ਨੇ ਅਸੀਂ ਅੱਲਾਹ ਤਾਲਾ ਦੇ ਹੁਕਮ ਨੂੰ ਸੁਣਿਆ ਤੇ ਅਸੀਂ ਉਹਦੀ ਫਰਮਾਬਰਦਾਰੀ ਕੀਤੀ, ਉਹਦਾ ਹੁਕਮ ਮੰਨਿਆ ਹੈ। ਗੁਫਰਾਨਕ ਰੱਬਨਾ, ਐ ਰੱਬ ਅਸੀਂ ਤੁਹਾਡੇ ਕੋਲੋਂ ਬਖਸ਼ਿਸ਼ ਮੰਗਦੇ ਹਾਂ, ਵਾ ਇਲੈਕਲ ਮਸੀਰ, ਔਰ ਅਸੀਂ ਪਲਟ ਕੇ ਜਿਹੜਾ ਤੁਹਾਡੇ ਕੋਲ ਆਉਣਾ ਹੈ। ਇਸ ਆਇਤ ਦੇ ਵਿੱਚ ਜਿਹੜੇ ਉਹਨਾਂ ਈਮਾਨ ਦੇ ਅਜਜ਼ਾ ਨੇ ਉਹਨਾਂ ਦਾ ਜ਼ਿਕਰ ਹੋ ਰਿਹਾ ਹੈ। ਸਭ ਤੋਂ ਪਹਿਲੇ ਕਿਹਦਾ ਹੈ ਕਿ ਅੱਲਾਹ ਤਾਲਾ ਦੇ ਉੱਤੇ ਈਮਾਨ, ਫਰਿਸ਼ਤਿਆਂ ਦੇ ਉੱਤੇ ਈਮਾਨ, ਕਿਤਾਬਾਂ ਦੇ ਉੱਤੇ ਈਮਾਨ, ਰਸੂਲਾਂ ਦੇ ਉੱਤੇ ਈਮਾਨ, ਔਰ ਉਹਦੇ ਤੋਂ ਬਾਅਦ ਇਲੈਕਲ ਮਸੀਰ, ਆਖਰਤ ਦੇ ਉੱਤੇ ਈਮਾਨ। ਯਾਨੀ ਕਿ ਸਾਡਾ ਇਸ ਗੱਲ ਦੇ ਉੱਤੇ ਯਕੀਨ ਹੈ ਕਿ ਅਸੀਂ ਪਲਟ ਕੇ ਜਿਹੜਾ ਉਹ ਅੱਲਾਹ ਤਾਲਾ ਦੇ ਕੋਲੇ ਜਾਣਾ ਹੈ ਔਰ ਅਸੀਂ ਆਪਣੇ ਅਮਲਾਂ ਦਾ ਹਿਸਾਬ ਜਿਹੜਾ ਜਿਹੜਾ ਕੁਛ ਅਸੀਂ ਇਸ ਦੁਨੀਆ ਦੇ ਉੱਤੇ ਕਰਨੇ ਆ ਪਿਆ, ਉਹਨਾਂ ਦਾ ਅਸੀਂ ਅੱਲਾਹ ਸੁਬਹਾਨਾ ਤਾਲਾ ਦੇ ਸਾਹਮਣੇ ਜਵਾਬਦੇਹ ਹੋਣਾ ਹੈ। ਇਹ ਆਖਰਤ ਦੇ ਉੱਤੇ ਈਮਾਨ ਹੈ, ਸਾਡਾ ਬਿਲੀਵ ਹੈ, ਯਕੀਨ ਹੈ ਇਸ ਗੱਲ ਦੇ ਉੱਤੇ। ਔਰ ਅਸੀਂ ਜਿਹੜੇ ਨਬੀ ਨੇ ਸਾਰੇ ਅੱਲਾਹ ਤਾਲਾ ਨੇ ਰਸੂਲ ਭੇਜੇ, ਉਹਨਾਂ ਦੇ ਦਰਮਿਆਨ ਅਸੀਂ ਕਿਸੇ ਕਿਸਮ ਦੀ ਤਫਰੀਕ ਨਹੀਂ ਕਰਨੀ। ਔਰ ਅਸੀਂ ਔਰ ਜਿਹੜੇ ਈਮਾਨ ਵਾਲੇ ਨੇ ਤੇ ਮੋਮਨ ਨੇ, ਸਾਹਿਬ ਈਮਾਨ ਨੇ, ਉਹ ਆਖਦੇ ਨੇ ਅੱਲਾਹ ਸੁਬਹਾਨ ਤਾਲਾ ਅਸੀਂ ਤੁਹਾਡਾ ਹੁਕਮ ਸੁਣਿਆ ਹੈ ਔਰ ਅਸੀਂ ਉਹਦੀ ਫਰਮਾਬਰਦਾਰੀ ਕੀਤੀ ਹੈ। ਲਾ ਯੁਕੱਲਿਫੁੱਲਾਹੁ, ਅੱਲਾਹ ਸੁਬਹਾਨ ਤਾਲਾ ਕਿਸੇ ਨੂੰ ਤਕਲੀਫ ਨਹੀਂ ਦਿੰਦੇ ਐ ਨਫਸਨ, ਕਿਸੇ ਵੀ ਜਾਨ ਨੂੰ, ਇল্ਲਾ ਵੁਸਆ, ਮਗਰ ਉਹਦੀ ਤਾਕਤ ਦੇ ਮੁਤਾਬਕ। ਯਾਨੀ ਅੱਲਾਹ ਸੁਬਹਾਨ ਤਾਲਾ ਕਿਸੇ ਵੀ ਇਨਸਾਨ ਨੂੰ ਉਹਦੀ ਤਾਕਤ ਤੋਂ ਜ਼ਿਆਦਾ ਜਿਹੜੀ ਹੈ, ਉਹਦੀ ਬਰਦਾਸ਼ਤ ਤੋਂ ਜ਼ਿਆਦਾ ਤਕਲੀਫ ਨਹੀਂ ਦਿੰਦੇ। ਅੱਲਾਹ ਸੁਬਹਾਨ ਤਾਲਾ ਨੇ ਸਾਨੂੰ ਪੈਦਾ ਕੀਤਾ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਸਾਨੂੰ ਹਰ ਇੱਕ ਬੰਦੇ ਦੇ ਜਿਹੜੇ ਜੀਨਸ ਨੇ ਉਹ ਮੁਖ਼ਤਲਿਫ ਹੁੰਦੇ ਨੇ। ਅੱਲਾਹ ਤਾਲਾ ਨੇ ਫਿਰ ਸਾਰੇ ਇੱਕ ਬੰਦੇ ਨੂੰ ਮਾਹੌਲ ਜਿਹੜਾ ਉਹ ਮੁਖ਼ਤਲਿਫ ਦਿੱਤਾ ਹੈ ਤੇ ਉਹ ਜੀਨਸ ਪਲੱਸ ਤੁਹਾਡਾ ਮਾਹੌਲ ਜਿਹੜਾ ਉਹ ਮਿਲ ਗਏ ਤੇ ਇੱਕ ਸ਼ਖਸੀਅਤ ਬਣਦੀ ਹੈ।
ਤੇ ਅੱਲਾਹ ਤਾਲਾ ਜਿਹੜੇ ਨੇ ਉਹ ਸਾਡੀ ਜਿਹੜੀ ਸ਼ਖਸੀਅਤ ਹੋਵੇ ਦੀ ਉਹਦੇ ਮੁਤਾਬਕ ਅੱਲਾਹ ਤਾਲਾ ਤੋਂ ਸਾਡੇ ਕੋਲੋਂ ਹਿਸਾਬ ਲੈਂਦੇ। ਲੇਕਿਨ ਇਹਦਾ ਮਤਲਬ ਇਹ ਵੀ ਨਹੀਂ ਕਿ ਅਸੀਂ ਦੁਨੀਆ ਦੇ ਕੰਮ ਤੇ ਸਾਰੇ ਕਰਦੇ ਜਾਈਏ, ਕਾਰੋਬਾਰ ਵੀ ਕਰ ਲਈਏ, ਅਸੀਂ ਆਪਣਾ ਹਰ ਇੱਕ ਚੀਜ਼ ਦੇ ਵਿੱਚ ਕਾਮਯਾਬ ਹੋਈਏ, ਲੇਕਿਨ ਜਿਉਂ ਹੀ ਸਾਡੇ ਦੀਨ ਦਾ ਮਾਮਲਾ ਹੋਵੇ ਤਾਂ ਉੱਥੇ ਆਖੀਏ ਸਾਡੇ 'ਚ ਇਤਨੀ ਤਾਕਤ ਨਹੀਂ ਹੈ ਵੀ, ਇਹ ਫਿਰ ਐਕਸਕਿਊਜ਼ ਨਹੀਂ ਅੱਲਾਹ ਤਾਲਾ ਨੇ ਸੁਣਨਾ ਹੈ ਵੀ। ਲੇਕਿਨ ਅਗਰ ਅਸੀਂ ਦੁਨੀਆ ਦੇ ਕੰਮ ਕਰੋ, ਨਾਲ ਦੀਨ ਨੂੰ ਵੀ ਲੈ ਕੇ ਚੱਲੋ, ਤੇ ਫਿਰ ਅੱਲਾਹ ਸੁਬਹਾਨਾ ਤਾਲਾ ਜਿਹੜੇ ਨੇ ਉਹ ਸਾਡਾ ਮਾਮਲਾ ਸ਼ਾਇਦ ਸਾਡੀ ਸਲਾਹੀਅਤ ਦੇ ਮੁਤਾਬਕ, ਸਾਡੀ ਇਸਤਤਾਅਤ ਦੇ ਮੁਤਾਬਕ ਉਹਨੂੰ ਵੇਖ ਲੈਣ ਦੇ। ਲਹਾ ਮਾ ਕਸਬਤ, ਜੋ ਕੁਛ ਅਸੀਂ ਅਮਲ ਕਰਨਾ ਨੇਕ ਉਹ ਸਾਡੇ ਆਪਣੀ ਜਾਨ ਵਾਸਤੇ ਨੇ, ਵਾ ਅਲੈਹਾ ਮਾ ਇਕਤਸਬਤ, ਔਰ ਜੋ ਬੁਰਾ ਕੰਮ ਕਰਨਾ ਉਹਦਾ ਵਬਾਲ ਵੀ ਸਾਡੇ ਉੱਤੇ ਜਾਨ ਦੇ ਉੱਤੇ ਪੈਣਾ। ਰੱਬਾਨਾ, ਐ ਰੱਬ ਸਾਡੇ, ਲਾ ਤੁਆਖਿਜ਼ਨਾ, ਜਿਸ ਟਾਈਮ ਅਸੀਂ ਨੇਕ ਕੰਮ ਕਰਨੇ ਆ, ਅਸੀਂ ਸਮਝਦੇ ਹਾਂ, ਅਸੀਂ ਨਮਾਜ਼ ਪੜ੍ਹਨੇ ਹਾਂ, ਰੋਜ਼ੇ ਰੱਖਦੇ ਹਾਂ, ਸਦਕੇ ਜ਼ਕਾਤ ਦਿੰਦੇ ਹਾਂ, ਤਾਂ ਸਾਨੂੰ ਫਖਰ ਨਹੀਂ ਉਹਦੇ ਤੇ ਕਰਨਾ ਚਾਹੀਦਾ, ਨਾ ਹੀ ਸਾਨੂੰ ਉੱਤੇ ਗਰੂਰ ਕਰਨਾ ਚਾਹੀਦਾ ਕਿ ਅਸੀਂ ਬੜੇ ਨੇਕ ਆ। ਨਹੀਂ, ਬਲਕਿ ਅੱਲਾਹ ਤਾਲਾ ਕੋਲੋਂ ਦੁਆ ਕਰਨੀ ਚਾਹੀਦੀ ਕਿ ਰੱਬਾਨਾ, ਐ ਰੱਬ ਸਾਡੇ, ਲਾ ਤੁਆਖਿਜ਼ਨਾ, ਸਾਡੇ ਕੋਲੋਂ ਹਿਸਾਬ ਨਾ ਲਿਓ, ਸਾਡੇ ਕੋਲੋਂ ਮੁਆਖਜ਼ਾ ਨਾ ਕਰਿਓ, ਸਾਡੇ ਕੋਲੋਂ ਪੁੱਛ ਗਿੱਛ ਨਾ ਕਰਿਓ। ਇਨ ਨਸੀਨਾ, ਅਗਰ ਅਸੀਂ ਕੋਈ ਚੀਜ਼ ਭੁੱਲ ਜਾਈਏ, ਔ ਅਖਤਾਨਾ, ਜਾਂ ਸਾਡੇ ਕੋਲੋਂ ਕੋਈ ਗਲਤੀ ਹੋ ਜਾਏ, ਤਾਂ ਅੱਲਾਹ ਸੁਬਹਾਨਾ ਤਾਲਾ ਜੀ ਸਾਡੇ ਕੋਲੋਂ ਦਰਗੁਜ਼ਰ ਕਰਿਓ। ਰੱਬਾਨਾ, ਐ ਰੱਬ ਸਾਡੇ, ਵਲਾ ਤਹਮਿਲ ਅਲੈਨਾ, ਔਰ ਸਾਡੇ ਉੱਤੇ ਐਸਾ ਕੋਈ ਬੋਝ ਨਾ ਪਾਇਓ, ਇਸਰਨ, ਬੋਝ, ਕਮਾ ਹਮਲਤਹੂ, ਜਿਹੜਾ ਬੋਝ ਤੁਸੀਂ ਪਾਇਆ ਸੀ, ਅਲੱਜ਼ੀਨਾ, ਉਹਨਾਂ ਲੋਕਾਂ ਦੇ ਉੱਤੇ, ਮਿਨ ਕਬਲਿਨਾ, ਜਿਹੜੇ ਸਾਡੇ ਤੋਂ ਪਹਿਲੇ ਸੀ। ਯਾਨੀ ਅੱਲਾਹ ਸੁਬਹਾਨਾ ਤਾਲਾ ਜੀ ਸਾਡੇ ਉੱਤੇ ਕੋਈ ਐਸਾ ਬੋਝ ਨਾ ਪਾਈਏ ਜਿਹੜਾ ਤੁਸੀਂ ਉਹਨਾਂ ਲੋਕਾਂ ਦੇ ਉੱਤੇ ਪਾਇਆ ਸੀ ਜਿਹੜਾ ਸਾਡੇ ਤੋਂ ਪਹਿਲੇ ਸੀ। ਮਿਸਾਲ ਦੇ ਤੌਰ ਤੇ ਅਗਰ ਤੁਸੀਂ ਰੋਜ਼ੇ ਦੀ ਮਿਸਾਲ ਲੈ ਲਓ, ਪਹਿਲੀਆਂ ਉਮਤਾਂ ਤੇ ਜਿਹੜੇ ਰੋਜ਼ੇ ਫਰਜ਼ ਸੀ, ਉਹਨਾਂ ਨੇ ਰੋਜ਼ਾ ਰੱਖਣਾ ਸੀ, ਨਾਲ ਹੀ ਉਹਨਾਂ ਨੂੰ ਅੱਲਾਹ ਸੁਬਹਾਨਾ ਤਾਲਾ ਨੇ ਚੁੱਪ ਦਾ ਰੋਜ਼ਾ ਵੀ ਰਖਾਇਆ ਸੀ। ਉਹਨਾਂ ਨੇ ਬੋਲਣਾ ਵੀ ਨਹੀਂ ਸੀ, ਖਾਣਾ ਵੀ ਨਹੀਂ ਸੀ। ਇਹ ਵੀ ਉਹਨਾਂ ਦਾ ਕੋਈ ਅੱਲਾਹ ਤਾਲਾ ਨੇ ਉਹਨਾਂ ਨੂੰ ਮਨਾ ਕੀਤਾ ਸੀ ਕਿ ਮੀਆਂ ਬੀਵੀ ਦੇ ਤਾਲੁਕਾਤ ਵੀ ਉਹ ਨਹੀਂ ਸੀ ਕੰਮ ਰੱਖ ਸਕਦੇ ਹੈ ਵੀ ਰੋਜ਼ੇ ਦੀ ਰੋਜ਼ੇ ਦੇ ਵੀ ਰੋਜ਼ੇ ਦੇ ਦਿਨਾਂ ਦੇ ਵਿੱਚ। ਲੇਕਿਨ ਸਾਨੂੰ ਅੱਲਾਹ ਤਾਲਾ ਨੇ ਕਿਤਨੀ ਨਰਮੀ ਦਿੱਤੀ ਹੈ ਕਿ ਅਸੀਂ ਜਿਹੜੇ ਆ ਸਾਨੂੰ ਚੁੱਪ ਰਹਿਣੇ ਦਾ ਵੀ ਕੋਈ ਨਹੀਂ ਹੈ। ਅਸੀਂ ਦਿਨ ਦਾ ਰੋਜ਼ਾ ਰੱਖਦੇ ਹਾਂ, ਲੇਕਿਨ ਰਾਤ ਨੂੰ ਅਸੀਂ ਖਾ ਵੀ ਸਕਦੇ ਹਾਂ, ਔਰ ਜਿਹੜੇ ਮੀਆਂ ਬੀਵੀ ਦੇ ਤਾਲੁਕਾਤ ਹੁੰਦੇ ਨੇ ਉਹਦੇ ਤੇ ਵੀ ਕੋਈ ਪਾਬੰਦੀ ਨਹੀਂ ਹੈ ਵੀ। ਤੇ ਅੱਲਾਹ ਤਾਲਾ ਨੇ ਸਾਨੂੰ ਬਹੁਤ ਜ਼ਿਆਦਾ ਨਰਮੀ ਦਿੱਤੀ ਹੈ ਇਹਨਾਂ ਚੀਜ਼ਾਂ ਦੇ ਵਿੱਚ। ਔਰ ਹਫ਼ਤੇ ਵਾਲੇ ਦਿਨ ਉਹਨਾਂ ਨੂੰ ਆਖਿਆ ਸੀ ਤੁਸੀਂ ਕੋਈ ਕਾਰੋਬਾਰ ਨਹੀਂ ਕਰਨਾ, ਹਾਲਾਂਕਿ ਸਾਨੂੰ ਅੱਲਾਹ ਸੁਬਹਾਨਾ ਤਾਲਾ ਨੇ ਕਿਸੇ ਕਿਸਮ ਦੇ ਕਾਰੋਬਾਰ ਤੋਂ ਨਹੀਂ ਰੋਕਿਆ। ਹਾਂ, ਜਿਸ ਟਾਈਮ ਨਮਾਜ਼ ਦਾ ਟਾਈਮ ਹੋਵੇ ਤੇ ਅੱਲਾਹ ਤਾਲਾ ਦਾ ਹੁਕਮ ਹੈ ਕਿ ਤੁਸੀਂ ਥੋੜ੍ਹੀ ਦੇਰ ਵਾਸਤੇ ਬੰਦ ਕਰਕੇ ਆਪਣਾ ਕੰਮ ਤੇ ਅੱਲਾਹ ਤਾਲਾ ਨੂੰ ਯਾਦ ਕਰੋ ਔਰ ਫਿਰ ਦੁਬਾਰਾ ਆਪਣੀ ਦੁਨੀਆ ਦੀ ਜ਼ਿੰਦਗੀ 'ਚ ਮਸਰੂਫ ਹੋ ਜਾਓ। ਰੱਬਾਨਾ, ਐ ਰੱਬ ਸਾਡੇ, ਵਲਾ ਤਹਮ ਲਾ ਤੁਹਮਿਲਨਾ, ਉਹ ਸਾਡੇ ਉੱਤੇ ਉਹ ਬੋਝ ਨਾ ਪਾਈਓ, ਮਾ ਲਾ ਤਾਕਤ ਲਨਾ, ਜਿਹਨੂੰ ਚੁੱਕਣੇ ਦੀ ਸਾਡੇ ਵਿੱਚ ਤਾਕਤ ਨਾ ਹੋਵੇ। ਵਾਫੂ ਅੰਨਾ, ਔਰ ਅੱਲਾਹ ਸੁਬਹਾਨਾ ਤਾਲਾ ਸਾਡੇ ਤੋਂ ਦਰਗੁਜ਼ਰ ਕਰੀਓ। ਵਗਫਿਰ ਲਨਾ, ਔਰ ਸਾਨੂੰ ਬਖਸ਼ ਦਿਓ। ਵਰਹਮਨਾ, ਔਰ ਸਾਡੇ ਉੱਤੇ ਰਹਿਮ ਕਰਿਓ। ਅੰਤਾ ਮੌਲਾਨਾ, ਅੱਲਾਹ ਸੁਬਹਾਨਾ ਤਾਲਾ ਤੁਸੀਂ ਸਾਡੇ ਮੌਲਾ ਹੋ, ਤੁਸੀਂ ਸਾਡੇ ਕਾਰਸਾਜ਼ ਹੋ, ਤੁਸੀਂ ਸਾਡੇ ਪਰਵਰਦਿਗਾਰ ਹੋ। ਫੰਸੁਰਨਾ, ਸਾਡੀ ਮਦਦ ਕਰੋ, ਅਲਲ ਕੌਮਿਲ ਕਾਫਰੀਨਾ, ਕਾਫਰ ਕੌਮ ਦੇ ਉੱਤੇ। ਇਹ ਜਿਹੜੀ ਹੁਣ ਦੁਆ ਹੈ, ਇਹ ਇੱਕ ਬੜੀ ਜਾਮਿਆ ਦੁਆ ਹੈ ਤੇ ਇਹਨੂੰ ਸਾਨੂੰ ਯਾਦ ਕਰ ਲੈਣਾ ਚਾਹੀਦਾ ਹੈ ਔਰ ਆਪਣੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਇਹਨੂੰ ਪੜ੍ਹਨਾ ਚਾਹੀਦਾ ਹੈ। ਇਹ ਮੈਂ ਤੁਹਾਨੂੰ ਇੱਕ Hadith ਸੁਣਾਈ ਸੀ ਕਿ Hadith ਇਮਾਮ muslim ਦੇ ਵਿੱਚ ਹੈ ਤੇ ਇੱਕ ਦਿਨ ਹਜ਼ਰਤ muhammad ਸੱਲੱਲਾਹੁ ਅਲੈਹਿ ਵਸੱਲਮ ਤੇ ਜਿਬਰਾਈਲ ਅਲੈਹਿੱਸਲਾਮ ਜਿਹੜੇ ਨੇ ਉਹ ਬੈਠੇ ਸੀ ਮਸਜਿਦ ਦੇ ਵਿੱਚ, ਤੇ ਜਿਬਰਾਈਲ ਜਿਹੜੇ ਨੇ ਉਹਨਾਂ ਨੇ ਇੱਕ ਆਵਾਜ਼ ਸੁਣੀ ਤੇ ਉਹਨਾਂ ਨੇ ਆਖਿਆ, ਜਿਬਰਾਈਲ ਨੇ ਆਖਿਆ ਹਜ਼ਰਤ muhammad ਸੱਲੱਲਾਹੁ ਅਲੈਹਿ ਵਸੱਲਮ ਨੂੰ ਕਿ ਇੱਕ ਦਰਵਾਜ਼ਾ ਖੁੱਲਿਆ ਹੈ ਔਰ ਇਹ ਜੰਨਤ ਦਾ ਦਰਵਾਜ਼ਾ ਹੈ ਔਰ ਅੱਜ ਤੱਕ ਇਹ ਦਰਵਾਜ਼ਾ ਨਹੀਂ ਖੁੱਲਿਆ ਹੈ ਵੀ। ਔਰ ਉਹਦੇ ਵਿੱਚੋਂ ਇੱਕ ਫਰਿਸ਼ਤਾ ਆਇਆ ਸੀ ਔਰ ਉਹਨੇ ਆ ਕੇ ਆਖਿਆ ਸੀ ਕਿ ਉਹਨੇ ਆ ਕੇ ਹਜ਼ਰਤ muhammad ਸੱਲੱਲਾਹੁ ਅਲੈਹਿ ਵਸੱਲਮ ਨੂੰ ਜਿਹੜਾ ਸੀ ਸਲਾਮ ਕੀਤਾ ਔਰ ਉਹਨੇ ਆਖਿਆ ਕਿ ਮੈਂ ਤੁਹਾਡੇ ਵਾਸਤੇ ਇੱਕ ਤੋਹਫਾ ਲੈ ਕੇ ਆਇਆ ਵਾਂ। ਤੇ ਜਿਬਰਾਈਲ ਅਲੈਹਿੱਸਲਾਮ ਨੇ ਆਖਿਆ ਸੀ ਕਿ ਅੱਜ ਜੰਨਤ ਦਾ ਦਰਵਾਜ਼ਾ ਖੁੱਲਿਆ ਔਰ ਇਹ ਜਿਹੜਾ ਫਰਿਸ਼ਤਾ ਆਇਆ ਇਹਨੂੰ ਕਦੇ ਵੀ ਅੱਲਾਹ ਤਾਲਾ ਨੇ ਨਹੀਂ ਜ਼ਮੀਨ ਦੇ ਉੱਤੇ ਭੇਜਿਆ ਵੀ, ਤੇ ਕੋਈ ਵੱਡੀ ਚੀਜ਼ ਜਿਹੜੀ ਹੈ ਉਹ ਹੋਣੇ ਵਾਲੀ ਹੈ। ਤੇ ਜਿਹੜੇ ਫਰਿਸ਼ਤਾ ਸੀ ਉਹਨੇ ਹਜ਼ਰਤ muhammad ਸੱਲੱਲਾਹੁ ਅਲੈਹਿ ਵਸੱਲਮ ਨੂੰ ਆਖਿਆ ਸੀ ਕਿ ਅੱਲਾਹ ਤਾਲਾ ਨੇ ਤੁਹਾਨੂੰ ਦੋ ਲਾਈਟਾਂ ਦਿੱਤੀਆਂ ਨੇ ਔਰ ਇੱਕ ਲਾਈਟ ਜਿਹੜੀ ਹੈ ਉਹ ਇਹ ਜਿਹੜੀਆਂ ਲਾਈਟਾਂ ਨੇ ਇਹ ਇਹਦੇ ਤੋਂ ਪਹਿਲੇ ਕਿਸੇ ਜਿਹੜੇ ਨਬੀ ਨੂੰ, ਕਿਸੇ ਰਸੂਲ ਨੂੰ ਨਹੀਂ ਦਿੱਤੀਆਂ ਗਈਆਂ ਵੀ। ਇੱਕ ਜਿਹੜੀ ਉਹ ਸੂਰਾ ਫਾਤਿਹਾ ਹੈ ਔਰ ਤੇ ਦੂਸਰੀ ਜਿਹੜੀ ਹੈ ਉਹ ਸੂਰਾ ਬਕਰਾ ਦੀ ਜਿਹੜੀ ਆਖਰੀ ਆਇਤਾਂ ਨੇ ਇਹ ਇਹਨਾਂ ਦਾ ਜ਼ਿਕਰ ਹੈ। ਇਹ ਜਿਹੜੀਆਂ ਆਇਤਾਂ ਨੇ ਇਹਨਾਂ ਦਾ ਉਸ ਹਦੀਸ ਦੇ ਵਿੱਚ ਜ਼ਿਕਰ ਹੈ। ਔਰ ਅੱਲਾਹ ਤਾਲਾ ਜਿਹੜੇ ਨੇ ਉਹ ਸਾਨੂੰ ਇਸ ਇਸ ਹਦੀ ਜਿਹੜੀ ਆਇਤ ਹੈ ਇਹਨੂੰ ਸਾਨੂੰ ਯਾਦ ਕਰ ਲੈਣਾ ਚਾਹੀਦਾ ਔਰ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਜਿਹੜਾ ਹੈ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਉਹਨੂੰ ਪੜ੍ਹਦਿਆਂ ਰਹਿਣਾ ਚਾਹੀਦਾ ਤੇ ਤਾਂ ਕਿ ਅੱਲਾਹ ਤਾਲਾ ਸਾਡੀ ਜ਼ਿੰਦਗੀ ਦੇ ਵਿੱਚ ਆਸਾਨੀਆਂ ਪੈਦਾ ਕਰਨ। ਤੇ ਅੱਜ ਅਲਹਮਦੁਲਿਲਾ ਅਲਹਮਦੁਲਿਲਾ ਸਾਡੀ ਸੂਰਾ ਜਿਹੜੀ ਬਕਰਾ ਹੈ ਉਹ ਖਤਮ ਹੋ ਗਈ ਹੈ। ਤੇ ਅੱਲਾਹ ਤਾਲਾ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁਮਾ ਆਮੀਨ।